ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਖਟਕੜ ਕਲਾਂ ਪਹੁੰਚੇ, ਜਿੱਥੇ ਉਹਨਾਂ ਨੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਆਪਣੇ ਸੰਬੋਧਨ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਸਭ ਨੂੰ ਉਹਨਾਂ ਦੇ ਦੱਸੇ ਪੂਰਨਿਆਂ ਤੇ ਚੱਲਣ ਲਈ ਪ੍ਰੇਰਿਆ। ਮੀਡੀਆ ਮੁਖਾਤਿਬ ਹੁੰਦਿਆਂ ਉਹਨਾਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਵੀ ਤਿੱਖੇ ਤੰਜ ਕੱਸੇ ਅਤੇ ਕਿਹਾ ਕਿ ਭਗਵੰਤ ਮਾਨ ਦੀ ਵੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਕਿਉਂਕਿ ਉਸਨੇ ਪੰਜਾਬ ਵਿੱਚ ਵੀ ਸੇਮ ਪਾਲਿਸੀ ਲਾਗੂ ਕੀਤੀ ਹੋਈ ਹੈ।
ਅ, ਸ਼ਹੀਦਾਂ ਨੂੰ ਨਮਸਕਾਰ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਸ਼ਹੀਦ ਭਗਤ ਸਿੰਘ ਜੀ ਨੇ ਆਪਣੇ ਦੇਸ਼ ਵਾਸਤੇ ਛੋਟੀ ਜਿਹੀ ਉਮਰ 'ਚ ਦੇਖੋ ਸ਼ਹਾਦਤਾਂ ਦਿੱਤੀਆਂ।
ਥੱਲੇ ਬਹਿ ਜਾਓ ਬਈ, ਥੱਲੇ ਬਹਿ ਜਾਓ।
ਜੇ ਤੁਸੀਂ ਖਾਲਸਾ ਪੰਥ ਦਾ ਇਤਿਹਾਸ ਦੇਖੋ, ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਤੇ ਖਾਲਸਾ ਪੰਥ ਨੇ ਕੀਤੀਆਂ, ਭਾਵੇਂ ਜੇਲ੍ਹਾਂ 'ਚ ਗਏ, ਭਾਵੇਂ ਫਾਂਸੀ ਚੜ੍ਹੇ। ਸੋ ਜਿਹੜੀਆਂ ਕੌਮਾਂ ਆਪਣੀਆਂ ਸ਼ਹੀਦਾਂ ਨੂੰ ਯਾਦ ਕਰਦੀਆਂ, ਉਹੀ ਕੌਮਾਂ ਤਕੜੀਆਂ ਹੁੰਦੀਆਂ। ਤੇ ਹਰ ਸਾਲ ਵਾਂਗੂ ਸ਼੍ਰੋਮਣੀ ਅਕਾਲੀ ਦਲ ਇਸ ਸ਼ਹੀਦਾਂ ਦੀ ਪਵਿੱਤਰ ਧਰਤੀ ਤੇ ਨਮਸਕਾਰ ਸ਼ਹੀਦਾਂ ਨੂੰ ਕਰਨ ਵਾਸਤੇ ਆਉਂਦੀ ਹੈ। ਤੇ ਆਪਾਂ ਨੂੰ ਪ੍ਰੇਰਣਾ ਲੈਣੀ ਚਾਹੀਦੀ ਹੈ ਇਹਨਾਂ ਨੌਜਵਾਨ ਸ਼ਹੀਦਾਂ ਨੂੰ, ਭਗਤ ਸਿੰਘ ਵਰਗੇ ਇਨਸਾਨਾਂ ਤੋਂ, ਜਿਨ੍ਹਾਂ ਨੇ ਜਿਹੜੀ ਉਮਰ ਉਹ ਸੀ ਉਦੋਂ ਪੜ੍ਹਨ ਲਿਖਣ ਦੀ ਉਮਰ ਸੀ, ਖੇਡਣ ਦੀ ਉਮਰ ਉਮਰ ਸੀ, ਜਦੋਂ ਉਹਨਾਂ ਨੇ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੀ ਸ਼ਹਾਦਤ ਦਿੱਤੀ।
ਸਰ, ਕੇਜਰੀਵਾਲ ਦੀ ਗ੍ਰਿਫਤਾਰੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੈ?
ਕੇਜਰੀਵਾਲ ਦੀ ਗ੍ਰਿਫਤਾਰੀ ਜਦੋਂ ਹੋਈ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ ਜੀ?
ਦੇਖੋ, ਮੈਂ ਸਭ ਤੋਂ ਪਹਿਲੇ ਆ ਜਿਹੜਾ ਘੁਟਾਲਾ ਹੋਇਆ, ਅਸੀਂ ਅਕਾਲੀ ਦਲ ਨੇ ਅਹ, ਦੱਸਿਆ ਸੀ, ਸਭ ਤੋਂ ਵੱਧ ਵੱਡਾ ਘੁਟਾਲਾ ਜੇ ਸ਼ਰਾਬ ਦਾ ਕੀਤਾ ਦਿੱਲੀ ਹੋਇਆ, ਕੇਜਰੀਵਾਲ ਨੇ ਆਪ ਕੀਤਾ।
ਇੱਕ ਸੀਐਮ ਹੈ।
ਤੇ ਉਹਦੇ ਬਾਅਦ ਜਿਹੜਾ ਘੁਟਾਲਾ ਹੋਇਆ ਉਹ ਪੰਜਾਬ 'ਚ ਕੀਤਾ ਉਹਨਾਂ ਨੇ। ਕੋਈ ਚੀਜ਼ ਮੀਟਿੰਗਾਂ ਕੇਜਰੀਵਾਲ ਦੇ ਦਫ਼ਤਰ 'ਚ ਹੁੰਦੀਆਂ ਸੀ, ਪੰਜਾਬ ਦੇ ਘੁਟਾਲੇ ਦੀ ਮੀਟਿੰਗ ਹੋਈ, ਮੈਂ ਦਿਨ ਵੀ ਦੱਸਿਆ ਸੀ, ਡੇਟ ਵੀ ਦੱਸੀ ਸੀ, ਕਿਹੜੇ ਕਿਹੜੇ ਬੰਦੇ ਉੱਥੇ ਸੀ ਉਹ ਦੱਸੇ ਸੀ। ਪਰ ਮੈਂ ਹੈਰਾਨ ਹੈ ਕਿ ਦਿੱਲੀ ਤੇ ਕੇਜਰੀਵਾਲ ਫੜ ਲਿਆ ਤੇ ਭਗਵੰਤ ਮਾਨ ਕਿਉਂ ਨਹੀਂ ਫੜਿਆ ਜਾ ਰਿਹਾ? ਕਿਤੇ ਕੋਈ ਫਿਕਸ ਮੈਚ ਤਾਂ ਨਹੀਂ? ਸੁਖਬੀਰ ਜੀ, ਭਗਵੰਤ ਮਾਨ ਨੂੰ ਤੇ ਐਕਸਾਈਜ਼ ਮਿਨਿਸਟਰ ਇੱਥੇ ਹੀ ਫੜਨਾ ਚਾਹੀਦਾ ਇਮੀਡੀਏਟਲੀ, ਕਿਉਂਕਿ ਦਿੱਲੀ ਤੋਂ ਵੱਡਾ ਘੁਟਾਲਾ ਪੰਜਾਬ 'ਚ ਹੋਇਆ, ਭਗਵੰਤ ਮਾਨ ਸਰਕਾਰ ਨੇ ਕੀਤਾ।
ਇਸੇ ਤਰ੍ਹਾਂ ਕਾਂਗਰਸ ਦੇ ਸੀਨੀਅਰ ਲੀਡਰ ਮਨੀਸ਼ ਤਿਵਾੜੀ ਵੀ ਖਟਕੜ ਕਲਾਂ ਪਹੁੰਚੇ, ਜਿੱਥੇ ਉਹਨਾਂ ਨੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਮੀਡੀਆ ਮੁਖਾਤਿਬ ਹੁੰਦਿਆਂ ਮਨੀਸ਼ ਤਿਵਾੜੀ ਨੇ ਕਿਹਾ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਕਿਸੇ ਤੇ ਵੀ ਨਾਜਾਇਜ਼ ਪਰਚਾ ਨਹੀਂ ਕਰਵਾਇਆ। ਇੱਕ ਜੂਨ ਨੂੰ ਹੋਣ ਵਾਲੀਆਂ ਲੋਕ ਸਭਾ ਚੋਣਾਂ ਸੰਬੰਧੀ ਵੀ ਬੋਲਦਿਆਂ ਮਨੀਸ਼ ਤਿਵਾੜੀ ਨੇ ਕਿਹਾ ਕਿ ਚੋਣਾਂ ਵਿੱਚ ਬਹੁਤ ਲੰਬਾ ਸਮਾਂ ਹੈ, ਬੀਤੇ ਸਮੇਂ ਵਿੱਚ ਚੋਣ ਪ੍ਰਚਾਰ ਦੇ ਲਈ ਚਾਲੀ ਤੋਂ ਪੰਤਾਲੀ ਦਿਨ ਮਿਲਦੇ ਸਨ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਆਪਣੇ ਬਾਕੀ ਉਮੀਦਵਾਰਾਂ ਦਾ ਵੀ ਜਲਦ ਐਲਾਨ ਕਰੇਗੀ।
ਹੈ। ਮੈਂ ਸਦਾ ਇਸ ਗੱਲ ਦਾ ਹਮਾਇਤੀ ਰਿਹਾ ਹੈਗਾ ਕਿ ਇਸ ਤਸ਼ੱਦਦ ਦੀ ਸਿਆਸਤ ਚੋਂ ਕੁਛ ਨਹੀਂ ਨਿਕਲਦਾ ਔਰ ਮੈਨੂੰ ਇਸ ਗੱਲ ਦਾ ਮਾਣ ਹੈ, ਮੈਂ ਪਹਿਲੇ ਲੁਧਿਆਣੇ ਦੀ ਨੁਮਾਇੰਦਗੀ ਕਰਦਾ ਰਿਹਾ, ਹੁਣ ਪਿਛਲੇ ਪੰਜ ਸਾਲ ਤੋਂ ਸ੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰ ਰਿਹਾ ਹੈਗਾ। ਮੈਂ ਕਦੇ ਕਿਸੇ ਤੇ, ਚਾਹੇ ਸਾਡਾ ਰਾਜਨੀਤਿਕ ਵਿਰੋਧੀ ਕਿਉਂ ਨਾ ਹੋਵੇ, ਕੋਈ ਝੂਠਾ ਸੱਚਾ ਪਰਚਾ ਕਦੇ ਆਪਣੀ ਜ਼ਿੰਦਗੀ 'ਚ ਨਹੀਂ ਬਣਵਾਇਆ ਔਰ ਮੈਂ ਇਸ ਗੱਲ ਦਾ ਬਹੁਤ ਵੱਡਾ ਵਿਰੋਧੀ ਰਿਹਾ ਕਿ ਪ੍ਰਸ਼ਾਸਨ ਦਾ ਇਸਤੇਮਾਲ ਜਾਂ ਦੁਰਉਪਯੋਗ ਤੁਸੀਂ ਆਪਣੇ ਰਾਜਨੀਤਿਕ ਜਿਹੜੇ ਓਪੋਨੈਂਟਸ ਨੇ ਉਹਨਾਂ ਉੱਪਰ ਤਸ਼ੱਦਦ ਕਰਨ ਵਾਸਤੇ ਇਸਤੇਮਾਲ। ਆਮ ਤੌਰ ਤੇ ਜਿਹੜੇ ਚੋਣ ਪ੍ਰਚਾਰ ਦਾ ਸਮਾਂ ਹੁੰਦਾ ਹੈਗਾ, ਉਹ ਸੈਂਤੀ ਤੋਂ ਚਾਲੀ ਦਿਨ ਹੁੰਦਾ। ਮੈਨੂੰ ਯਾਦ ਹੈ ਜਦੋਂ ਦੋ ਹਜ਼ਾਰ ਚਾਰ 'ਚ ਮੈਂ ਪਹਿਲੀ ਵਾਰੀ ਲੜਿਆ ਸੀਗਾ, ਤਿੰਨ ਅਪ੍ਰੈਲ ਨੂੰ ਅਸੀਂ ਚੋਣ ਪ੍ਰਚਾਰ ਸ਼ੁਰੂ ਕੀਤਾ ਸੀਗਾ, ਦਸ ਮਈ ਦੀ ਚੋਣ ਸੀ। ਫਿਰ ਜਦੋਂ ਮੈਂ ਦੋ ਹਜ਼ਾਰ ਨੌਂ 'ਚ ਲੜਿਆ, ਉਦੋਂ ਕਹਿ ਕੇ ਤਿੰਨ ਅਪ੍ਰੈਲ ਨੂੰ ਅਸੀਂ ਸ਼ੁਰੂ ਕੀਤਾ ਸੀਗਾ, ਕਿਉਂਕਿ ਮੇਰੇ ਪਿਤਾ ਜੀ ਦਾ ਉਹ ਸ਼ਹੀਦੀ ਦਿਹਾੜਾ ਹੈਗਾ, ਔਰ ਤੇਰਾਂ ਮਈ ਦੀ ਚੋਣ ਸੀਗੀ, ਦਾਖਾ ਸਾਹਿਬ ਨੂੰ ਯਾਦ ਹੋਊਗਾ। ਫਿਰ ਪਿਛਲੀ ਵਾਰੀ ਦੋ ਹਜ਼ਾਰ ਉੱਨੀ 'ਚ ਬਾਰਾਂ ਅਪ੍ਰੈਲ ਨੂੰ ਸ਼ੁਰੂ ਕੀਤਾ ਸੀਗਾ, ਉੱਨੀ ਮਈ ਦੀ ਚੋਣ ਸੀਗੀ। ਤਾਂ ਅਜੇ ਸਮਾਂ ਪਿਆ ਹੈਗਾ, ਐਲਾਨ ਟਿਕਟਾਂ ਦੇ ਹੋ ਜਾਣ।
ਤੁਸੀਂ ਕਿੱਥੋਂ ਲੜ ਰਹੇ ਹੋ ਸਰ?
ਹੈਂ?
ਤੁਸੀਂ ਕਿੱਥੋਂ ਲੜ ਰਹੇ ਹੋ?
ਮੈਂ ਇੱਥੋਂ ਹੀ ਲੜੂੰਗਾ, ਮੈਂ ਇੱਥੋਂ।
ਅਨੰਦਪੁਰ ਸਾਹਿਬ ਚੰਡੀਗੜ੍ਹ ਤੇ ਵੀ ਬਾਤ ਆ ਰਹੀ ਹੈ, ਵਹਾਂ ਉੜ ਰਹੇ ਸਾਰੇ।
ਦੇਖੋ, ਇੱਦਾਂ ਮੈਂ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਦਾ ਔਰ ਜੇ ਰੱਬ ਨੇ ਸੁੱਖ ਰੱਖਿਆ, ਲੋਕਾਂ ਦਾ ਆਸ਼ੀਰਵਾਦ ਰਿਹਾ, ਤੇ ਅਗਲੀ ਵਾਰੀ ਵੀ ਇੱਥੋਂ ਹੀ ਨੁਮਾਇੰਦਗੀ ਕਰੂੰਗਾ।